ਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਨਿਊ ਵਲੋਗ ਦੇ ਨਾਲ। ਧੁੱਪ ਬੜੀ ਆ ਤੇ ਪਰਨਾ ਲਿਆ, ਦੱਸੋ ਕਿੱਦਾਂ ਕਿਵੇਂ ਲੱਗ ਰਿਹਾ? ਅੱਜ ਚੱਲੇ ਆ ਆਧਾਰ ਕਾਰਡ ਨਾਲ ਲਿੰਕ ਕਰਾਉਣਾ ਆਪਣਾ ਨੰਬਰ ਪਹਿਲੀ ਵਾਰ। ਖੁਸ਼ੀ ਬੜੀ ਹੋ ਰਹੀ ਆ। ਸਾਧਨ ਲਿਆ ਭਰਾ ਦਾ ਜੀ, ਕਹਿੰਦਾ ਜਾ ਜਾ ਆ। ਮੈਂ ਕਿਹਾ ਚਲੋ ਵਧੀਆ, ਜਲਦੀ ਕੰਮ ਹੋ ਜਾਊਗਾ। ਸੁਵਿਧਾ ਕੇਂਦਰ ਚੱਲੇ ਆ। ਪਤਾ ਨਹੀਂ ਕਿਉਂ ਬਹੁਤ ਅੰਦਰੋਂ ਖੁਸ਼ੀ ਜੀ ਮਿਲਦੀ ਵੀ Suvidha centre ਚੱਲਿਆ ਅੱਜ ਪਹਿਲੀ ਵਾਰ। ਲਓ ਮਿੱਤਰੋ, ਆ ਗਏ ਸੁਵਿਧਾ ਕੇਂਦਰ। ਦੇਖੋ ਭੀੜ ਹੁੰਦੀ ਕਿ ਨਹੀਂ ਅੰਦਰ। ਜੇ ਹੋਈ ਤਾਂ ਕੋਈ ਚੱਕਰ ਨਹੀਂ, ਵੇਟ ਕਰ ਲਾਂਗੇ। ਬਾਕੀ ਦੇਖੋ ਆਤਾ ਹੀ ਪਾਰਕਿੰਗ 'ਚ। ਮਿੱਤਰੋ, 15 ਮਿੰਟ ਚ ਕਰਾ ਲਿਆ ਆਪਣਾ ਕੰਮ, ਆਧਾਰ ਕਾਰਡ ਨਾਲ ਨੰਬਰ ਲਿੰਕ ਕਰਾ ਲਿਆ ਆਪਣਾ। ਖੁਸ਼ੀ ਬੜੀ ਮਿਲਦੀ ਵੀ ਅੱਜ ਪਹਿਲੀ ਵਾਰ ਕੋਈ ਕੰਮ ਕਰਾਇਆ ਆਪਾਂ। ਚਲੋ ਠੀਕ ਆ ਵੀਰੇ, ਨੈਕਸਟ ਵਲੋਗ 'ਚ ਮਿਲਦੇ ਆ। ਚਲੋ ਟਾਟਾ, ਬਾਏ ਬਾਏ। ਖੁਸ਼ ਰਹੋ ਤੇ ਖੁਸ਼ ਰੱਖੋ।